ਇੱਧਰ ਆ ਜਾਓ।
ਤੁਹਾਡੇ ਮਦਰ
ਮਦਰ ਦੀ ਸਮਝ
ਤੇ ਕੁੱਟੇ ਕੁੱਟਮਾਰ ਕਿਸ ਨਾਲ ਹੋਈ ਹੈ? ਕੁੱਟਮਾਰ ਕਿਸ ਨਾਲ ਹੋਈ ਹੈ?
ਹਸਬੰਡ ਨਾਲ, ਮੇਰੇ ਬੇਟੇ ਨਾਲ।
ਕਿੱਥੇ ਹੁਣ ਉਹ ਜੀ ਹਸਬੰਡ ਕਿੱਥੇ?
ਪਤਾ ਨਹੀਂ, ਪੁਲਿਸ ਵਾਲੇ ਲੈ ਕੇ ਗਏ, ਲੱਭ ਹੀ ਨਹੀਂ ਰਹੇ ਕਿੱਥੇ ਗਏ।
ਆਰਡਰ ਤੇ ਕੀ ਹਾਲਾਤ ਬਣੇ ਨੇ।
ਤੁਸੀਂ ਕੀ ਮੰਗ ਧਰਨਾ, ਤੁਸੀਂ ਕੀ ਮੰਗ ਕਰ ਰਹੇ ਹੋ ਪ੍ਰਸ਼ਾਸਨ ਤੋਂ?
ਅੱਜ ਜੀ ਇੱਥੇ ਕੋਹਲੀ ਸਵੀਟ ਦੇ ਨਾਮ ਤੇ ਪਟਿਆਲੇ ਦੀ ਬੜੀ ਪੰਜਾਹ ਸਾਲ ਪੁਰਾਣੀ ਮਸ਼ਹੂ- ਮਸ਼ਹੂਰ ਦੁਕਾਨ ਹੈ। ਵਿਡੋ ਲੇਡੀਜ਼ ਦੇ ਵਿਚਾਰੇ, ਉਹਨਾਂ ਦੇ ਜਵਾਈ ਆਏ ਹੋਏ ਸੀਗੇ, ਤਾਂ ਜਿਹੜੇ ਇਹਨਾਂ ਦੇ ਲੈਂਡਲੋਰਡ ਹੈ, ਉਹਨਾਂ ਨੇ ਕੁਝ ਗੁੰਡਿਆਂ ਨੂੰ ਬੁਲਾ ਕੇ ਇਹਨਾਂ ਦੇ ਉੱਪਰ ਪਹਿਲੇ ਅਟੈਕ ਕੀਤਾ।
ਗੱਲਾਂ ਵੀ ਕੱਟ ਚੁੱਕੇ ਆ ਦੋ ਵਾਰੀ।
ਅਟੈਕ ਕੀਤਾ ਹੈ, ਕਿਰਪਾਨ ਮਾਰੀ ਹੈ, ਬੱਚੇ ਦੇ ਖੂਨ ਵਗ ਰਿਹਾ ਹੈ, ਨਾਲ ਇਹਨਾਂ ਦਾ ਬੇਟਾ ਸੀਗਾ ਔਰ ਇਹਨਾਂ ਨੇ ਪੁਲਿਸ ਨੂੰ ਫੋਨ ਕੀਤਾ। ਪਿੱਛੋਂ ਆ ਕੇ ਸਾਰੇ ਕੂਲਰ ਕਾਲਰ ਇਹਨਾਂ ਤੋੜ ਗਏ, ਸਮਾਨ ਇਹਨਾਂ ਨੇ ਚੱਕ ਲਿਆ। ਉਸ ਤੋਂ ਬਾਅਦ ਪੁਲਿਸ ਵਾਲੇ ਆਏ, ਇਹਨਾਂ ਦੇ ਬੇਟੇ ਨੂੰ, ਹਸਬੰਡ ਨੂੰ ਚੱਕ ਕੇ ਲੈ ਗਏ। ਡੀਐਸਪੀ ਕੋਲ ਗਏ, ਐਸਐਸਪੀ ਕੋਲ ਗਏ, ਐਸਪੀ ਸਾਹਿਬ ਕੋਲ ਗਏ, ਕੋਈ ਦੱਸਣ ਨੂੰ ਤਿਆਰ ਨਹੀਂ ਬੰਦਾ ਕਿੱਥੇ ਹੈ। ਔਰ ਪੁਲਿਸ ਦੀ ਵਰਦੀ 'ਚ ਬੰਦੇ ਲੈ ਗਏ ਹੈ। ਔਰ ਉਸ ਤੋਂ ਬਾਅਦ ਕੀ ਹੋਇਆ, ਪੁਲਿਸ ਵਾਲਿਆਂ ਨੇ ਅੰਦਰੋਂ ਆ ਕੇ ਜਿਹੜੇ ਅੰਦਰ ਸਰਵੈਂਟ ਸੀਗੇ, ਉਹਨਾਂ ਨੂੰ ਥੱਪੜ ਮਾਰੇ ਹੈ ਔਰ ਅੰਦਰੋਂ ਡੀਵੀਆਰ ਵਗੈਰਾ ਸਾਰਾ ਪੱਟ ਕੇ ਲੈ ਗਏ, ਕਿਉਂਕਿ ਬੰਦਿਆਂ ਦੇ ਫੇਸ ਆਏ ਹੋਏ ਸੀਗੇ ਅੰਦਰ।
ਕਾਰਨ ਕੀ ਹੈ ਜੀ?
ਕਾਰਨ ਦੁਕਾਨ ਤੇ ਕਬਜ਼ਾ।
ਅੱਛਾ ਜੀ।
ਦੁਕਾਨ ਤੇ ਕਬਜ਼ੇ ਕਰਕੇ ਸਾਰਾ ਇਹ ਚੱਕਰ ਪਾ ਰਹੇ ਆ। ਔਰ ਇਹ ਗੁੰਡਾਗਰਦੀ, ਇਹ ਇਕੱਲੇ ਨਹੀਂ ਹੈਗੇ। ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ, ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਇਹ ਇਕੱਲੇ ਨਹੀਂ ਹੈਗੇ। ਜੇ ਵਿਡੋ ਲੇਡੀ ਹੈ, ਸਾਰੀ ਮਾਰਕੀਟ ਇਹਨਾਂ ਨਾਲ ਖੜੀ ਹੈ ਔਰ ਮਰਦੇ ਦਮ ਤੱਕ ਅਸੀਂ ਇਹ ਕੰਮ ਨਹੀਂ ਹੋਣ ਦਾਂਗੇ। ਜਿਹੜੇ ਸਾਡੇ ਬੰਦੇ ਇਸੇ ਕਰਕੇ ਪਿੱਛੇ ਬਾਈ ਨੰਬਰ ਫਾਟਕ ਪੁਲ ਦੇ ਉੱਪਰ ਜਾਮ ਹੈ।
ਹੁਣ ਜਾਮ ਕੀਤਾ ਤੁਸੀਂ, ਕਿਹੜੀ ਜਗ੍ਹਾ ਜਾਮ?
ਨਹੀਂ, ਤੁਸੀਂ ਜਦੋਂ ਪੰਦਰਾਂ ਬੰਦਿਆਂ ਨੇ ਮਾਰਿਆ, ਤੁਸੀਂ ਪਕੜ ਕੇ ਇਹਨਾਂ ਨੂੰ। ਅਸੀਂ ਗੁੰਡੇ ਹੁੰਦੇ, ਅਸੀਂ ਗੁੰਡਿਆਂ ਨੂੰ ਘੁੰਮਣਾ ਨਹੀਂ। ਤੁਸੀਂ ਇੱਥੇ ਵੀ ਕਰ ਸਕਦੇ ਹੋ।
ਆ ਗਿਆ ਮੀ ਤੋਤਾ ਆ ਗਿਆ।
ਉਹਨਾਂ ਨੇ ਨਹੀਂ ਫੜਿਆ ਤੇ ਜਿਨ੍ਹਾਂ ਨੂੰ ਮਾਰ ਕੇ ਗਏ ਆ। ਹਾਂ, ਗੁੰਡੇ ਤੁਹਾਡੇ ਕੋਲੋਂ ਲੰਘ ਕੇ ਗਏ ਆ। ਮੈਂ ਕਹਿੰਦੀ ਹਾਂ।
ਉਹ ਵੀਰੇ, ਥੱਲੇ ਰੱਖੋ ਲੋਗੋ ਯਾਰ।
ਮਾਰਕੀਟ ਵਾਲੇ ਸਾਰੇ ਸੀਗੇ ਜਿਨ੍ਹਾਂ ਨੇ ਦੇਖਿਆ ਮੁੰਡਿਆਂ ਨੇ ਮਾਰਿਆ।
ਉਹਨਾਂ ਕਿਰਪਾਨ ਮਾਰੀ ਉਹਦੇ ਗੁੰਡਿਆਂ ਨੇ ਮੇਰੇ ਜਵਾਈ ਦੇ ਹੱਥ ਤੇ ਕਿਰਪਾਨ ਮਾਰੀ।
ਹਾਰਟ ਦੇ ਵਿੱਚ।
ਸਾਰੇ ਬੰਦੇ ਇੱਧਰ ਆ ਜਾਓ। ਸਰ, ਸਰ ਜੀ, ਇੱਧਰ ਸਾਈਡ ਇੱਥੇ ਖੜਾ ਦੇ, ਇੱਧਰ।
ਮੇਰੀਆਂ ਲੱਤਾਂ ਕੰਬ ਰਹੀਆਂ ਮੈਨੂੰ, ਮੇਰੀ ਲੱਤਾਂ ਕੰਬ।
ਇੱਥੇ ਬਿਠਾ ਦੋ।
ਤੁਹਾਡੇ ਕੋਲ ਵੀ ਗਏ ਸੀਗੇ, ਅਸੀਂ ਉੱਥੇ ਹੋ ਕੇ ਆਏ ਹਾਂ।
ਕੋਈ ਭੈਣ ਜੀ, ਬੈਠੋ, ਸਾਈਡ ਤੇ ਕਰਾ ਦਿਓ।
ਦੇਖੋ, ਇਹਨੇ ਕਹਿੰਦੇ ਸਾਈਨ ਕਰਾ ਲਓ।
ਸਾਰਾ ਬਾਜ਼ਾਰ ਬੰਦ ਪਿਆ ਹੈ।
ਫੜ ਲਓ ਉਹਨਾਂ ਦਾ, ਫੜ ਲਓ, ਫੜ ਲਓ। ਠੀਕ।
ਚਲੋ ਰੋਲ ਰੋਲ
ਕਰਨੇ ਆ, ਲੈ ਲਾਂਗੇ।
ਸਰ, ਕੀ ਮਸਲਾ ਸੀ ਜੀ ਜਿਹੜਾ ਜ- ਜਾਮ ਵਗੈਰਾ ਲਗਾਇਆ ਗਿਆ ਸੀਗਾ? ਕੀ ਪੂਰਾ ਮੈਟਰ ਕੀ?
ਇੱਕ ਪੁਲਿਸ ਕੋਲੇ ਇੱਕ ਸੌ ਬਾਰਾਂ ਪੇ ਇਨਫੋਰਮੇਸ਼ਨ ਆਈ ਕਿ ਕੋਈ ਦੋ ਪੱਖਾਂ ਦੀ ਲੜਾਈ ਹੈ, ਬਾਈ ਨੰਬਰ ਫਾਟਕ ਦੇ ਕੋਲੇ ਕੋਈ ਦੁਕਾਨ ਸੀ ਕੋਹਲੀ ਸਵੀਟਸ ਕਰਕੇ, ਤੇ ਦੂਜੀ ਪਾਰਟੀ ਨਾਲ ਕੋਈ ਪ੍ਰਾਪਰਟੀ ਡਿਸਪਿਊਟ ਸੀਗਾ ਤੇ ਉਹਨਾਂ ਦੀ ਕੋਈ ਪ੍ਰਾਪਰਟੀ ਨੂੰ ਦੇ ਕਬਜ਼ਾ ਨੂੰ ਲੈ ਕੇ ਲੜਾਈ ਹੋਈ ਸੀਗੀ।
ਜੀ, ਨੀਚੇ ਕਰਨਾ
ਪੁਲਿਸ ਪਾਰਟੀ ਉੱਥੇ ਨਾਲ ਦੇ ਨਾਲ ਪਹੁੰਚੀ ਤੇ ਉਹਨਾਂ ਦਾ ਲੜਾਈ ਝਗੜਾ ਰੁਕਾਉਣ ਲਈ, ਦੋਨਾਂ ਨੂੰ ਸਮਝਾਉਣ ਲਈ ਇੱਕ ਵਾਰ ਚੌਕੀ ਵਿੱਚ ਲੈ ਕੇ ਗਈ ਹੈ ਤੇ ਉਹਨੂੰ ਸਮਝਾ ਕੇ ਜਿਹੜਾ ਹੈ ਬਣਦੀ ਕਾਰਵਾਈ ਅਸੀਂ ਕਰਨਗੇ, ਜਿਹੜੀ ਕਾਨੂੰਨੀ ਕਾਰਵਾਈ ਹੈ।
ਜੀ।
ਇਹਦੇ ਵਿੱਚ ਮੈਂ ਇਹ ਕਹਿਣਾ ਚਾਹਾਂਗਾ ਕਿੱਥੇ ਕਈ ਜਿਹੜੇ ਹੈ ਮੀਡੀਆ ਆਊਟਲੈਟਸ ਉੱਥੇ ਲਿਖਿਆ ਗਿਆ ਹੈ ਕਿ ਜੀ ਗੂਨਸ ਹੈਗੇ ਹੈ, ਜੇ ਗੁੰਡੇ ਹੈ ਉਹ ਚੱਕ ਕੇ ਲੈ ਕੇ ਗਏ, ਉਹ ਜਿਹੀ ਬਿਲਕੁਲ ਵੀ ਨਹੀਂ ਹੈਗੀ ਹੈ। ਜਿਹੜਾ ਹੈ ਆਪਣੀ ਚੌਕੀ ਇੰਚਾਰਜ ਜਿਹੜਾ ਹੈ ਮਾਡਲ ਟਾਊਨ ਚੌਕੀ ਦੇ ਮੁਲਾਜ਼ਮ ਸੀਗੇ, ਉਹੀ ਇੱਕ ਸੌ ਬਾਰਾਂ ਦੀ ਕੰਪਲੇਂਟ ਦੇ ਮੁਤਾਬਿਕ ਜਿਹੜਾ ਆਏ ਹੈ ਤੇ ਉਹਨਾਂ ਨੂੰ ਜਿਹੜਾ ਹੈ ਉਧਰ ਲੜਾਈ ਝਗੜਾ ਨੂੰ ਰੋਕਣ ਲਈ ਉਹਨੂੰ ਜਿਹੜਾ ਹੈ ਮਾਡਲ ਟਾਊਨ ਚੌਕੀ ਲੈ ਕੇ ਗਏ ਹੈ ਤੇ ਉਹਨਾਂ ਦੇ ਉੱਤੇ ਜਿਹੜੀ ਵੀ ਬਣਦੀ ਕਾਰਵਾਈ ਹੈ, ਕਾਨੂੰਨੀ ਕਾਰਵਾਈ, ਉਹ ਅਸੀਂ ਕਰਾਂਗੇ।
ਸਰ, ਲੱਗਦਾ ਹੈ ਕਿ ਉੱਥੇ ਜਿਹੜੇ ਕਿਰਪਾਨਾਂ ਵੀ ਸੀ, ਡੰਡੇ ਵਗੈਰਾ ਸੀਗੇ, ਅ, ਕਿ ਗੂਨਸ ਪਹੁੰਚੇ ਸੀਗੇ ਜਾਂ ਆਪਸ ਵਿੱਚ ਅ, ਜਿਹੜਾ ਝਗੜਾ ਸੀਗਾ?
ਕਿਉਂਕਿ ਸੀਸੀਟੀਵੀ
ਕਿਉਂਕਿ ਕਿਰਪਾਨ ਸੀਸੀਟੀਵੀ ਕਾਫੀ ਵਾਇਰਲ ਹੋ ਰਹੀ ਹੈ ਸਰ।
ਦੇਖੋ ਜੀ, ਇੱਕ ਵਾਰ ਮਾਮਲੇ ਨੂੰ ਸ਼ਾਂਤ ਕੀਤਾ ਗਿਆ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕੀਤਾ ਗਿਆ ਤੇ ਅਸੀਂ ਸਾਰੀ ਵੀਡੀਓਜ਼ ਨੂੰ ਚੰਗੀ ਤਰ੍ਹਾਂ ਜੰਜਾਈ ਨਾਲ, ਡੂੰਘਾਈ ਨਾਲ ਦੇਖਾਂਗੇ ਤੇ ਜੋ ਵੀ ਜਿਨ੍ਹਾਂ ਦੀ ਵੀ ਗਲਤੀ ਹੋਊਗੀ ਉਹਦੇ ਖਿਲਾਫ ਬਣਦੀ ਕਾਰਵਾਈ ਅਸੀਂ ਕਰਾਂਗੇ।
ਜਿਨ੍ਹਾਂ ਕੋਲ ਵੈਪਨ ਸੀ ਉਹ ਆਇਡੈਂਟੀਫਾਈ ਹੋਏ ਨੇ ਜੀ, ਕੌਣ ਨੇ, ਕਿੱਥੋਂ ਦੇ ਬੰਦੇ ਨੇ? ਕੋਈ ਪੋਲੀਟੀਕਲ ਵੀ ਬ- ਬੰਦੇ ਇਨਵੋਲਵਮੈਂਟ ਹੈਗੀ ਵਿੱਚ ਇਹਦੇ?
ਨਹੀਂ, ਕੋਈ ਪੋਲੀਟੀਕਲ ਐਂਗਲ ਨਹੀਂ ਹੈ ਜੀ ਇਹਦੇ ਵਿੱਚ, ਦੋ ਪੱਖਾਂ ਦੀ ਲੜਾਈ ਹੈ ਤੇ ਵੀਡੀਓਜ਼ ਅਸੀਂ ਦੇਖਾਂਗੇ। ਇੱਕ ਵਾਰ ਮਾਹੌਲ ਨੂੰ ਸ਼ਾਂਤ ਕੀਤਾ ਗਿਆ, ਜਾਮ ਜੁਮ ਇੱਥੇ ਲਗਾ ਦਿੱਤਾ ਗਿਆ ਸੀਗਾ, ਉਹਨੂੰ ਸ਼ਾਂਤ ਕਰਕੇ ਬਿਠਾਇਆ ਗਿਆ ਤੇ ਜੋ ਬਣਦੀ ਕਾਰਵਾਈ ਹੋਗੀ ਵੀਡੀਓ ਨੂੰ ਵਾਚ ਕੇ ਅਸੀਂ ਕਰਾਂਗੇ।
ਇੱਕ ਸੈਬੀ ਵਿਆੜ ਦਾ ਨਾਮ ਆ ਰਿਹਾ ਸਰ, ਉਹਦਾ ਕੀ ਇਹਦੇ ਚ ਲੈਣ ਦੇਣ ਹੈ? ਯੂਟਿਊਬਰ।
ਉਹਦਾ ਅਸੀਂ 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 ਅਜੇ ਕੋਈ ਕਮੈਂਟ ਨਹੀਂ ਦੇ ਸਕਦੇ, ਜਦੋਂ ਤੱਕ ਅਸੀਂ ਡੂੰਘਾਈ ਨਾਲ ਨਹੀਂ ਦੇਖ ਸਕ ਦੇਖਦੇ ਚੀਜ਼, ਉਹਦੇ ਬਾਅਦ ਹੀ ਅਸੀਂ ਕਮੈਂਟ ਕਰਾਂਗੇ।
ਸਰ, ਪਰਮਵੀਰ ਸਾਨੀ ਨੇ ਜਿਹੜੇ ਉਹ ਵਾਪਸ ਆ ਚੁੱਕੇ ਨੇ, ਪਰ ਇੱਕ ਅਮਿਤੋਜ ਉਹਨਾਂ ਦਾ ਬੇਟਾ ਹੈਗਾ, ਉਹਦੇ ਬਾਰੇ ਕੀ ਜੀ? ਉਹ ਹਲੇ ਹਿਰਾਸਤ 'ਚ ਹੈ ਜਾਂ ਉਸ ਨੂੰ ਵੀ ਛੱਡ ਦਿੱਤਾ ਗਿਆ?
ਕੋਈ ਹਿਰਾਸਤ 'ਚ ਨਹੀਂ ਹੈ ਜੀ, ਉਹਨੂੰ ਬਿਠਾਇਆ ਗਿਆ ਸੀਗਾ ਤੇ ਉਹਦੇ ਉੱਤੇ ਜਿਹੜਾ ਹੈ ਪ੍ਰੀਵੈਂਟਿਵ ਐਕਸ਼ਨ ਅਸੀਂ ਲੈ ਰਹੇ ਨੇ ਤੇ ਬਿਲਕੁਲ ਛੱਡ ਦਿੱਤਾ ਗਿਆ, ਉਹ ਕੋਈ ਕਿਸੇ ਵੀ ਡਿਟੈਂਸ਼ਨ ਦੇ ਵਿੱਚ ਨਹੀਂ ਹੈ।
ਕੀ ਉਹਨੂੰ ਛੱਡ ਦਿੱਤਾ ਗਿਆ ਪੁਲਿਸ?
ਸਰ
ਸਰ, ਆਪ ਜਿਹੜੇ ਕੁਝ ਰਾਉਂਡ ਅਪ ਵੀ ਕਰੇ ਸੀਗੇ, ਕਿਉਂਕਿ ਜਦੋਂ ਅ, ਪੁਲਿਸ ਮੌਕੇ ਤੇ ਪਹੁੰਚੀ ਹੈਗੀ ਆ, ਸੋ ਅ, ਕਿਉਂਕਿ ਅ, ਮੌਕੇ ਨੂੰ ਦੇ ਨਜ਼ਾਕਤ ਨੂੰ ਦੇਖਦੇ ਹੋਏ
ਤੇ ਦੋ ਬੰਦੇ ਰਾਉਂਡ ਅਪ ਕੀਤੇ ਗਏ ਸੀਗੇ ਕਿਉਂਕਿ ਉੱਥੇ ਲੜਾਈ ਝਗੜੇ ਦਾ ਖਤਰਾ ਸੀਗਾ, ਬਟ ਉਹਨੂੰ ਜਦੋਂ ਮਾਮਲਾ ਸ਼ਾਂਤ ਹੋ ਗਿਆ ਉਹਨੂੰ ਛੱਡ ਦਿੱਤਾ ਗਿਆ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਪੁਲਿਸ ਵਾਲੇ ਹੀ ਡੀਵੀਆਰ ਪੱਟ ਰਹੇ ਨੇ, ਸੀਸੀਟੀਵੀ ਪੱਟ ਰਹੇ ਨੇ। ਉਸ ਦਾ ਕੀ ਕਾਰਨ ਹੈ ਜੀ ਉਸ ਦੁਕਾਨ ਦੇ ਅੰਦਰ?
ਉਹ ਵੀਡੀਓ ਜੀ ਅਸੀਂ ਦੇਖਣਗੇ, ਸੀਨੀਅਰ ਅਫਸਰ ਦੇਖਣਗੇ ਤੇ ਅਗਰ ਕਿਸੇ ਦੀ ਗਲਤੀ ਹੈਗੀ ਮੁਲਾਜ਼ਮ ਦੀ ਤਾਂ ਉਹਦੇ ਉੱਤੇ ਐਕਸ਼ਨ ਲਵਾਂਗੇ।
ਸਰ ਕੋਈ ਕਹਿ ਰਿਹਾ ਜੀ ਸਾਈਨ ਵੀ ਕਰਾਏ ਗਏ ਮੇਰੇ ਨਾਲ ਜ਼ਬਰਦਸਤੀ, ਮੇਰੇ ਤੋਂ ਸਾਈਨ ਕਰਾਏ ਗਏ, ਨਹੀਂ ਤਾਂ ਤੇਰੇ ਪਰਚਾ ਆਊਗਾ ਕਹਿੰਦੇ।
ਐਲੀਗੇਸ਼ਨ ਲਗਾ ਕੇ ਗਏ।
ਉਹ ਮੈਂ ਕਹਿ ਰਿਹਾ ਜੀ, ਹੁਣ ਰੀਸੈਂਟ ਮਾਮਲਾ ਹੈਗਾ, ਇੱਕ ਵਾਰ ਥੋੜਾ ਟਾਈਮ ਦਿਓ, ਸਾਰੇ ਸੀਨੀਅਰ ਅਫਸਰ ਦੇਖਣਗੇ, ਜੋ ਵੀ ਐਵੀਡੈਂਸ ਆਊਗਾ ਮੁਲਾਜ਼ਮਾਂ ਦੇ ਅਗੇਂਸਟ ਵੀ ਆਊਗਾ ਤਾਂ ਅਸੀਂ ਕਾਰਵਾਈ ਕਰਾਂਗੇ।
ਇਹਦੇ 'ਚ ਕੋਈ ਇੰਜਰੀ ਵੀ?
ਡਿਪਾਰਟਮੈਂਟਲ।